ਬਿਨਾਂ ਨੰਬਰ ਪਲੇਟ ਤੋਂ ਲੰਡੀ ਜੀਪ ਤੇ ਉੱਚੀ ਆਵਾਜ਼ ਵਿੱਚ ਗਾਣੇ ਲਾ ਕੇ ਘੁੰਮਣਾ ਪਿਆ ਮਹਿੰਗਾ, ਟ੍ਰੈਫਿਕ ਪੁਲਿਸ ਨੇ ਕੱਟ ਦਿੱਤਾ ਚਲਾਨ। ਮਾਮਲਾ ਮੰਗਲਵਾਰ ਨੂੰ ਬਾਰਾਂ ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਦੇ ਅਜੀਤ ਰੋਡ ਤੇ ਕੁਝ ਨੌਜਵਾਨ ਜੋ ਇੱਕ ਲੰਡੀ ਜੀਪ ਤੇ ਘੁੰਮ ਰਹੇ ਸਨ ਤੇ ਉਹਨਾਂ ਦੇ ਨੰਬਰ ਪਲੇਟ ਵੀ ਪਿੱਛੇ ਨਹੀਂ ਲੱਗੀ ਹੋਈ ਸੀ ਅਤੇ ਉੱਚੀ ਆਵਾਜ਼ ਦੇ ਵਿੱਚ ਉਹਨਾਂ ਵੱਲੋਂ ਡੀਜੇ ਦੀ ਤਰ੍ਹਾਂ ਇਹ ਆਪਣੀ ਜੀਪ ਦੇ ਉੱਤੇ ਗਾਣੇ ਲ- ਲਗਾਏ ਹੋਏ ਸਨ, ਜਿਸ ਨੂੰ ਲੈ ਕੇ ਪੀਸੀਆਰ ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਇਹਨਾਂ ਨੂੰ ਰੋਕਿਆ ਗਿਆ। ਇਹਨਾਂ ਵੱਲੋਂ ਪੁਲਿਸ ਦੇ ਨਾਲ ਮਿਸਬਿਹੇਵ ਵੀ ਕੀ- ਵੀ ਕੀਤਾ ਗਿਆ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਟ੍ਰੈਫਿਕ ਪੁਲਿਸ ਨੂੰ ਬੁਲਾਇਆ ਗਿਆ ਅਤੇ ਟ੍ਰੈਫਿਕ ਪੁਲਿਸ ਨੇ ਇਹਨਾਂ ਦਾ ਮਿਸਬਿਹੇਵ ਅਤੇ ਬਿਨਾਂ ਨੰਬਰ ਪਲੇਟ ਦਾ ਚਲਾਨ ਕੱਟ ਦਿੱਤਾ ਗਿਆ। ਇਸ ਸੰਬੰਧੀ ਜਦ ਐਸਐਚਓ ਟ੍ਰੈਫਿਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕਿਸੇ ਵੀ ਹੁੱਲੜਬਾਜ਼ ਨੂੰ ਨਹੀਂ ਬਖਸ਼ਿਆ ਜਾਵੇ, ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਵੇਗੀ। ਇਸ ਤਰ੍ਹਾਂ ਦੀਆਂ ਕਾਰਵਾਈਆਂ ਉਹਨਾਂ ਵੱਲੋਂ ਲਗਾਤਾਰ ਜਾਰੀ ਰਹਿਣਗੀਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਅਜੀਤ ਰੋਡ ਦੀਆਂ ਸਾਰੀਆਂ ਇਹ ਇਹ ਆਪਣਾ ਤਸਵੀਰਾਂ, ਜਿੱਥੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਤੇ ਪੀਸੀਆਰ ਦੀ ਆਪ- ਆਪਣਾ ਪੁਲਿਸ ਪਾਰਟੀ ਵੱਲੋਂ ਅਜੀਤ ਰੋਡ ਤੇ ਕਾਰਵਾਈ ਕਰਦੇ ਹੋਏ ਬਿਨਾਂ ਨੰਬਰ ਪਲੇਟ ਤੋਂ ਘੁੰਮ ਰਹੀ ਇੱਕ ਜੀਪ, ਜਿਸ ਦੇ ਉੱਤੇ ਉੱਚੀ ਆਵਾਜ਼ ਦੇ ਵਿੱਚ ਗਾਣੇ ਲਗਾਏ ਹੋਏ ਸਨ, ਤੇ ਉਹਨਾਂ ਵੱਲੋਂ ਕਾਰਵਾਈ ਕਰਦੇ ਹੋਏ ਇਹਨਾਂ ਦਾ ਚਲਾਨ ਕੱਟ ਦਿੱਤਾ ਗਿਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਮੇਰਾ ਨਾਮ ਹਰਿੰਦਰ ਸਿੰਘ, ਐਸ ਹਰਿੰਦਰ ਸਿੰਘ।
ਕੀ ਕੀ ਕਹਿਣਾ ਚਾਹੁੰਦੇ ਇੱਕ ਆਪ ਜੀਪ ਕੀ ਦੇਖੀ?
ਹਾਂਜੀ।
ਜੀਪ ਕੇ ਦੇਖੀ, ਕੀ ਕਹਿਣਾ, ਕੀ ਨਾਮ ਹੈ ਤੁਹਾਡਾ?
ਇਹਨਾਂ ਨੇ ਪੀਸੀਆਰ ਆਪਣੀ ਜਿਹੜੀ ਗਸ਼ਤ ਕਰਦੀ ਸੀ, ਇਹਨਾਂ ਨੇ ਇਹਨਾਂ ਰੋਕਿਆ, ਸਾਊਂਡ ਲੱਗਿਆ ਉੱਤੇ, ਉਹਦੇ ਤੇ ਰੋਕਿਆ ਸੀ ਇਹਨਾਂ ਨੂੰ ਤੇ ਇਹਨਾਂ ਨੇ ਅੱਗੋਂ ਇਹਨਾਂ ਨੇ ਮਿਸਬਿਹੇਵ ਕੀਤਾ ਸੀ।
ਨੰਬਰ ਪਲੇਟ ਵੀ ਹੈ ਨਹੀਂ ਕੋਈ?
ਹਾਂਜੀ, ਇੱਕ ਨੰਬਰ, ਹਾਂ, ਨੰਬਰ ਪਲੇਟ ਹੈ ਨਹੀਂ ਸੀ, ਉਹਦਾ ਚਲਾਨ ਕੀਤਾ ਜੀ ਇੱਕ ਤਾਂ, ਇੱਕ ਇਹਨਾਂ ਮਿਸਬਿਹੇਵ ਕੀਤਾ ਉਹ ਕੀਤਾ ਇਹਨਾਂ ਨੇ।
ਨੰਬਰ ਪਲੇਟ ਲੱਗੀ ਨਹੀਂ ਸੀਗੀ?
ਮਗਰ ਨੰਬਰ ਅੱਗੇ ਲੱਗੀ ਆ, ਮਗਰ ਹੈ ਨਹੀਂ ਸੀ ਇਹਨਾਂ ਦੇ।
ਜੀ ਸਰ, ਅੱਜ ਅਜੀਤ ਰੋਡ ਤੇ ਆਪਣਾ ਉੱਚੀ ਸਾਊਂਡ ਦੇ ਵਿੱਚ ਡੀਸੀ ਜੀਪ ਸੀ ਇੱਕ, ਉਹਦਾ ਚਲਾਨ ਕੱਟਿਆ, ਕੀ ਮਾਮਲਾ ਸਾਰਾ ਸੀ?
ਕੁਛ ਨਹੀਂ, ਸਾਡੇ ਟ੍ਰੈਫਿਕ ਕਰਮਚਾਰੀ ਔਰ ਪੀਸੀਆਰ ਦੇ ਕਰਮਚਾਰੀ ਉੱਥੇ ਮੌਜੂਦ ਸੀ ਔਰ ਜੋ ਪਤਾ ਲੱਗਿਆ ਕਿ ਇੱਕ ਜੀਪ ਆਈ ਸੀ ਜਿਹਦੇ ਨੰਬਰ ਪਲੇਟ ਵਗੈਰਾ ਨਹੀਂ ਸੀ, ਉਹ ਚੈੱਕ ਕਰਨ ਦੇ ਬਾਅਦ ਜੋ ਬਣਦੀ ਸੈਕਸ਼ਨ ਸੀ ਉਹਦੇ ਮੁਤਾਬਕ ਉਹਨਾਂ ਦਾ ਬਣਦਾ ਚਲਾਨ ਕਰ ਦਿੱਤਾ ਗਿਆ ਹੈ।
ਕੋਈ ਸਾਊਂਡ ਵਗੈਰਾ ਵੀ ਉੱਚੀ ਉੱਚੀ ਆਵਾਜ਼ ਚੱਲ ਰਿਹਾ ਸੀਗਾ?
ਇਸ ਗੱਲ ਦਾ ਚਲਾਨ ਦੇ ਵਿੱਚ ਤਾਂ ਜ਼ਿਕਰ ਕਿਤੇ ਕੀਤਾ ਜਾਂ ਨਹੀਂ ਕੀਤਾ, ਬਸ ਪਤਾ ਲੱਗਿਆ ਕਿ ਇਸ ਅਹ, ਜੀਪ ਵਿੱਚ ਸਾਊਂਡ ਸੀ।
ਕੋਈ ਇਸ ਵਾਰ ਵੀ ਕੀਤਾ ਪੁਲਿਸ ਨੇ?
ਉਹ ਮੁਲਾਜ਼ਮ ਨੇ ਦੱਸਿਆ, ਉਹਦੀ ਬਣਦੀ ਸੈਕਸ਼ਨ ਲਗਾ ਦਿੱਤੀ ਗਈ ਉਹਦੇ ਵਿੱਚ।
ਅਜੀਤ ਰੋਡ ਤੇ ਹੋਰ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ, ਖਾਸ ਕਰਕੇ ਉੱਥੇ ਜਿਹੜੇ ਹੈਗੇ ਆ ਹੁੱਲੜਬਾਜ਼ ਜ਼ਿਆਦੇ ਆ।
ਹੁੱਲੜਬਾਜ਼ ਜ਼ਿਆਦਾ?
ਕੱਲਾ ਅਜੀਤ ਰੋਡ ਹੀ ਨਹੀਂ, ਅਸੀਂ ਸਾਰੇ ਬਠਿੰਡੇ ਵਿੱਚ ਹੀ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਤੁਹਾਡੇ ਬੱਚੇ ਨੇ ਜੋ ਅੰਡਰ ਏਜ ਨੇ, ਉਹਨਾਂ ਨੂੰ ਵਹੀਕਲ ਡਰਾਈਵਿੰਗ ਲਈ ਨਾ ਦਿੱਤੇ ਜਾਣ ਔਰ ਜਿਨ੍ਹਾਂ ਵਿਅਕਤੀਆਂ ਕੋਲ, ਭਾਵੇਂ ਉਹ ਆਟੋ ਵਾਲੇ ਨੇ ਜਾਂ ਕੋਈ ਵੀ ਵਹੀਕਲ ਚਲਾਉਂਦੇ ਨੇ, ਉਹਨਾਂ ਕੋਲ ਆਪਣੇ ਆਪਣੇ ਡਰਾਈਵਿੰਗ ਲਾਇਸੈਂਸ ਪਲੱਸ ਹੋਰ ਡਾਕੂਮੈਂਟ ਨੇ ਜੋ ਉਹ ਰੱਖਣ। ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰੀ ਹੈ, ਇਹ ਤੁਹਾਡੀ ਲਾਈਫ ਲਈ ਜ਼ਰੂਰੀ ਹੈ। ਅਸੀਂ ਸਭ ਇਨਸਾਨ ਆ ਔਰ ਇੱਕ ਦੂਜੇ ਨੂੰ ਕੋਆਪਰੇਸ਼ਨ ਦੇਣਾ ਸਾਡੀ ਡਿਊਟੀ ਵੀ ਹੈ। ਜੇ ਆਪਾਂ ਸਭ ਚਾਹੁੰਦੇ ਆ ਕਿ ਟ੍ਰੈਫਿਕ ਸਮੂਥਲੀ ਰਵੇ ਤਾਂ ਇਹਦੇ ਲਈ ਜ਼ਰੂਰੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾਵੇ ਔਰ ਇਹ ਬੇਨਤੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰੋ। ਬਟ ਕੁਝ ਜੇਕਰ ਪਰਸਨ ਇਸ ਨੂੰ ਗੱਲ ਨੂੰ ਹਲਕੇ ਲੈਂਦੇ ਨੇ ਤਾਂ ਇਹ ਵਾਰਨਿੰਗ ਵੀ ਹੈ ਕਿ ਡੈਫੀਨੇਟਲੀ ਵੀ ਐਕਸ਼ਨ ਕਰਾਂਗੇ ਅਸੀਂ। Thank you very much.